ਇੱਕ ਵਾਰੀ ਇੱਕ ਸਿੰਘ ਤੇ ਪਠਾਣਾਂ ਦੀ ਸ਼ਰਤ ਲੱਗ ਗਈ। ਬਾਬਾ ਬਾਗੜ ਸਿੰਘ ਜੀ ਕਹਿੰਦੇ, ਪੰਜ ਪਠਾਣਾਂ ਨੂੰ ਮੈਂ ਪੈਰ ਜ਼ਮੀਨ ਤੇ ਰੱਖੂੰਗਾ, ਜੇ ਤੁਸੀਂ ਪੰਜੋ ਰਲ ਕੇ ਮੇਰਾ ਪੈਰ ਪੁੱਟ ਪਾਏ ਤੇ ਜਿੱਤ ਤੁਹਾਡੀ, ਜੇਕਰ ਨਹੀਂ ਪੁੱਟ ਪਾਏ ਤੇ ਜਿੱਤ ਖਾਲਸੇ ਦੀ। ਫਿਰ ਪਠਾਣ ਅੱਗੋਂ ਕਹਿਣ ਲੱਗ ਪਏ, ਹਜੇ ਤੇ ਜੰਗ ਸ਼ੁਰੂ ਹੀ ਨਹੀਂ ਹੋਈ, ਤੂੰ ਸਾਡੇ ਕੋਲ ਪਹਿਲੋਂ ਹੀ ਪੈਰੀਂ ਹੱਥ ਲਵਾਉਣਾ ਚਾਹੁੰਦਾ ਹੈ, ਅਸੀਂ ਪੈਰੀਂ ਹੱਥ ਨਹੀਂ ਲਾਉਣੇ, ਤੇਰੇ ਨਾਲ ਪੰਜਾ ਲੜਾ ਲੈਂਦੇ। ਫਿਰ ਮੁਸਕਰਾ ਕੇ ਗੁਰੂ ਦਾ ਸਿੰਘ ਕਹਿੰਦਾ, ਠੀਕ ਆ, ਲਾ ਲਓ ਪੰਜਾ। ਫਿਰ ਪੰਜਾ ਲੜਾਉਣ ਵਾਸਤੇ ਸਭ ਤੋਂ ਤਗੜਾ ਜਵਾਨ ਪਠਾਣ ਆਇਆ। ਉਹਨੇ ਪੰਜਾ ਲੜਾਉਣ ਵਾਸਤੇ ਹੱਥ ਅੱਗੇ ਕੀਤਾ। ਬਾਬਾ ਬਾਗੜ ਸਿੰਘ ਜੀ ਨੇ ਹੱਥ ਫੜਿਆ, ਇੰਨੀ ਜ਼ੋਰ ਦੀ ਹੱਥ ਫੜਿਆ ਕਿ ਉਹਦੀ ਉਂਗਲਾਂ ਟੁੱਟ ਗਈਆਂ, ਉਂਗਲਾਂ ਦੀ ਹੱਡੀਆਂ ਟੁੱਟ ਗਈਆਂ। ਫਿਰ ਉਹ ਚੀਕਾਂ ਮਾਰ ਕੇ ਕਹਿੰਦਾ, ਬਾਬਾ ਬਾਗੜ ਸਿੰਘ, ਤੂੰ ਪੰਜਾ ਛੱਡ, ਅਸੀਂ ਪੰਜਾ ਰਲ ਕੇ ਤੇਰਾ ਪੈਰ ਹੀ ਪੁੱਟ ਲੈਨੇ ਆ, ਪੰਜਾ ਨਹੀਂ ਸਾਡੇ ਕੋਲ ਲੜਾਇਆ ਜਾਣਾ। ਤੇ ਅੱਗੋਂ ਗੁਰੂ ਦਾ ਸਿੰਘ ਕਹਿੰਦਾ, ਮੈਂ ਤੇ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਪੈਰ ਪੁੱਟ ਲਓ ਮੇਰਾ, ਜੇ ਹਾਰ ਕੇ ਚਲੇ ਹੀ ਜਾਓਗੇ ਤੇ ਫਿਰ ਕੀ ਹੋ ਜਾਊਗਾ। ਤੁਸੀਂ ਸਾਧ ਸੰਗਤ ਜੀ ਸਿੰਘ ਦੀ ਚੜ੍ਹਦੀ ਕਲਾ ਵੇਖੋ। ਫਿਰ ਪੰਜ ਪਠਾਣ ਬਾਬਾ ਜੀ ਦਾ ਪੈਰ ਪੁੱਟਦੇ ਰਹੇ, ਕਈ ਘੜੀਆਂ ਤੱਕ ਲੱਗੇ ਰਹੇ। ਪਠਾਣ ਜਿੰਨਾ ਜਿੰਨਾ ਜ਼ੋਰ ਲਾ ਰਹੇ ਨੇ, ਉਹਨਾਂ ਦਾ ਪੈਰ ਤਾਂ ਠੱਸਦਾ ਜਾ ਰਿਹਾ ਹੈ। ਵਾਹਿਗੁਰੂ, ਠਾਂ ਧੱਸਦਾ ਜਾ ਰਿਹਾ ਹੈ। ਅੱਗੋਂ ਬਚਨ ਪਤਾ ਕੀ ਕਹਿੰਦਾ ਗੁਰੂ ਦਾ ਸੂਰਮਾ? ਕਹਿੰਦਾ, ਮੇਰੇ ਪਾਤਸ਼ਾਹ ਨੇ ਆਖਿਆ ਏ, ਸਵਾ ਲੱਖ ਸੇ ਏਕ ਲੜਾਊਂ। ਸਾਡੇ ਪਾਤਸ਼ਾਹ ਨੇ ਆਖਿਆ, ਸਾਡਾ ਤੇ ਇੱਕ ਸਿੰਘ ਸਵਾ ਲੱਖ ਨਾਲ ਲੜਦਾ ਹੈ, ਤੁਸੀਂ ਤੇ ਫੇਰ ਪੰਜ ਹੋ।